ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭਿ ਸਚੁ ਨਾਨਕ ਹੋਸੀ ਭੀ ਸਚੁ। ਇਹਨਾਂ ਤੁਕਾਂ ਦਾ ਅਰਥ ਹੈ, ਹੇ ਨਾਨਕ, ਸੱਚ ਨੂੰ ਜਪ, ਸੱਚ ਨੂੰ ਯਾਦ ਰੱਖ ਜੋ ਸਦਾ ਰਹਿਣ ਵਾਲਾ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਜਪਣ ਦਾ ਅਰਥ ਹੈ ਆਪਣੇ ਮੰਤਵ ਨੂੰ ਬਾਰ-ਬਾਰ ਯਾਦ ਕਰਨਾ। ਜਪ ਦਾ ਅਰਥ ਹੈ ਆਪਣੀ ਮੰਜ਼ਿਲ ਨੂੰ ਬਾਰ-ਬਾਰ ਯਾਦ ਕਰਨਾ, ਤਾਂ ਕਿ ਉਹ ਮੰਜ਼ਿਲ ਸਾਡੇ ਅੰਤਰ ਆਤਮੇ ਤੱਕ ਸਾਡੇ ਅੰਦਰ ਪੱਕੀ ਹੋ ਜਾਵੇ। ਫਿਰ ਸਾਨੂੰ ਸਾਡੇ ਜੀਵਨ ਵਿੱਚ ਹੋਰ ਭਾਵੇਂ ਸਭ ਕੁਝ ਭੁੱਲ ਜਾਵੇ, ਪਰ ਸਾਨੂੰ ਆਪਣੀ ਅਸਲ ਮੰਜ਼ਿਲ ਨਾ ਭੁੱਲੇ ਜਿੱਥੇ ਅਸੀਂ ਪਹੁੰਚਣਾ ਹੈ। ਸੱਚ ਹੀ ਹਰ ਮਨੁੱਖ ਦੀ ਮੰਜ਼ਿਲ ਹੈ। ਹਰ ਮਨੁੱਖ ਨੇ ਸੱਚ ਹੋਣਾ ਹੈ। ਸੱਚ ਹੀ ਪਰਮਾਤਮਾ ਹੈ। ਸੱਚ ਹੀ ਪਰਮਾਤਮਾ ਦੇ ਘਰ ਦਾ ਦਰਵਾਜ਼ਾ ਹੈ। ਸੱਚ ਹੋ ਜਾਣ ਤੋਂ ਬਿਨਾਂ ਮਨੁੱਖ ਦਾ ਮਨ ਇਸ ਤਰ੍ਹਾਂ ਭਟਕਦਾ ਰਹੇਗਾ ਜਿਵੇਂ ਹਵਾ ਵਿੱਚ ਕੋਈ ਗੁਬਾਰਾ ਭਟਕਦਾ ਫਿਰਦਾ ਹੈ। ਸੱਚ ਹੋ ਜਾਣ ਤੋਂ ਬਿਨਾਂ ਮਨੁੱਖ ਅਵਾਜ਼ਾਰ ਰਹੇਗਾ, ਬੇਜ਼ਾਰ ਰਹੇਗਾ। ਸੱਚ ਹੋ ਜਾਣ ਤੋਂ ਬਿਨਾਂ ਮਨੁੱਖ ਦੁੱਖ ਅਤੇ ਸੁੱਖ ਵਿੱਚ ਹੀ ਜ਼ਿੰਦਗੀ ਬਿਤਾਏਗਾ। ਸੱਚ ਹੋ ਜਾਣ ਤੋਂ ਬਿਨਾਂ ਮਨੁੱਖ ਦੁੱਖ ਅਤੇ ਸੁੱਖ ਤੋਂ ਕਦੀ ਵੀ ਪਾਰ ਨਹੀਂ ਹੋ ਸਕੇਗਾ। ਫਿਰ ਭਾਵੇਂ ਉਹ ਮਨੁੱਖ ਰਾਜਾ ਹੈ, ਭਾਵੇਂ ਰੰਕ ਹੈ, ਮਨੁੱਖ ਨੂੰ ਸੱਚ ਹੋਣਾ ਹੀ ਪਵੇਗਾ। ਕਹਿੰਦੇ ਹਨ ਕਿ ਕੁਦਰਤ ਦੇ ਮਾਲਕ ਨੂੰ ਸੱਚ ਹੀ ਪ੍ਰਵਾਨ ਹੈ। ਜਦੋਂ ਤੱਕ ਮਨੁੱਖ ਨੂੰ ਇਸ ਕੁਦਰਤ ਵਿੱਚੋਂ ਪੂਰਨ ਸੱਚ ਹੋ ਕੇ ਪੂਰਨ ਸਹੀ ਸਹੀ ਲੰਘਣਾ ਨਹੀਂ ਆ ਜਾਂਦਾ, ਉਦੋਂ ਤੱਕ ਕੁਦਰਤ ਮਨੁੱਖ ਨੂੰ ਪ੍ਰਵਾਨ ਨਹੀਂ ਕਰੇਗੀ, ਕਿਉਂਕਿ ਕੁਦਰਤ ਨੂੰ ਪੂਰਾ ਹੀ ਪ੍ਰਵਾਨ ਹੈ, ਕੁਦਰਤ ਨੂੰ ਅਧੂਰਾ ਪ੍ਰਵਾਨ ਨਹੀਂ। ਪਰਮਾਤਮਾ ਦੇ ਨਿਯਮ ਅਨੁਸਾਰ ਕੁਦਰਤ ਸਾਨੂੰ ਬਾਰ-ਬਾਰ ਪਿੱਛੇ ਮੋੜਦੀ ਰਹੇਗੀ।
ਭਾਵ ਕਿ ਮਨੁੱਖ ਦਾ ਫੇਰ-ਫੇਰ ਜਨਮ ਹੁੰਦਾ ਰਹੇਗਾ ਉਦੋਂ ਤੱਕ ਜਦੋਂ ਤੱਕ ਸਾਨੂੰ ਕੁਦਰਤ ਦੀ ਇਸ ਲੀਲਾ ਵਿੱਚੋਂ ਪੂਰਨ ਸੱਚ ਹੋ ਕੇ ਸਹੀ ਤਰੀਕੇ ਨਾਲ ਲੰਘਣਾ ਨਹੀਂ ਆ ਜਾਂਦਾ। ਗੁਰਬਾਣੀ ਦਾ ਫਰਮਾਨ ਹੈ, ਅਸਥਾਵਰ ਜੰਗਮ ਕੀਟ ਪਤੰਗਾ, ਅਨਿਕ ਜਨਮ ਕੀਏ ਬਹੁ ਰੰਗਾ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂੰ ਰਾਜਾ ਛਤਰਪਤ, ਕਬਹੂੰ ਭੇਖਾਰੀ। ਸਾਕਤ ਮਰੈ ਸੰਤ ਸਭ ਜੀਵੈ, ਰਾਮ ਰਸਾਇਣ ਰਸਨਾ ਪੀਵੈ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਕਬੀਰ ਸਾਹਿਬ ਜੀ ਦਾ ਕਹਿਣਾ ਹੈ ਕਿ ਹੇ ਰਾਮ, ਜਦੋਂ ਦੇ ਅਸੀਂ ਗਰਭ ਜੂਨਾਂ ਵਿੱਚ ਪਏ ਹਾਂ, ਉਦੋਂ ਦੇ ਪਤਾ ਨਹੀਂ ਅਸੀਂ ਕਿੰਨੇ ਕੁ ਘਰ ਵਸਾਏ ਹਨ। ਕਦੀ ਅਸੀਂ ਰੁੱਖ, ਕਦੀ ਪਸ਼ੂ, ਕਦੀ ਕੀਟ ਪਤੰਗਾ, ਕਦੀ ਭਿਖਾਰੀ, ਕਦੀ ਰਾਜਾ, ਕਦੀ ਜੋਗੀ, ਕਦੀ ਜਪੀ ਤਪੀ ਤੇ ਕਦੀ ਬ੍ਰਹਮਚਾਰੀ ਬਣੇ ਹਾਂ। ਪਰ ਹੁਣ ਪਤਾ ਲੱਗਾ ਹੈ ਕਿ ਮਾਲਕ ਤੋਂ ਦੂਰ ਰਹਿ ਕੇ, ਮਾਲਕ ਤੋਂ ਟੁੱਟ ਕੇ ਅਸੀਂ ਇਹਨਾਂ ਜੂਨਾਂ ਵਿੱਚ ਹੀ ਭਟਕਦੇ ਫਿਰਾਂਗੇ। ਪਰ ਹੁਣ ਇਹ ਵੀ ਪਤਾ ਲੱਗਾ ਹੈ ਕਿ ਅਸਲ ਜਿਉਣਾ ਤਾਂ ਉਹਨਾਂ ਸੰਤਾਂ ਦਾ ਹੈ ਜੋ ਤੇਰੇ ਨਾਲ, ਜੋ ਉਸ ਮਾਲਕ ਨਾਲ ਜੁੜੇ ਰਹਿੰਦੇ ਹਨ, ਜੋ ਉਸ ਦੇ ਰਸ ਵਿੱਚ ਭਿੱਜੇ ਰਹਿੰਦੇ ਹਨ। ਕਬੀਰ ਕਹਿੰਦਾ ਹੈ ਕਿ ਹੇ ਪਰਮਾਤਮਾ, ਹੁਣ ਮੇਰੇ ਤੇ ਇਹ ਕਿਰਪਾ ਕਰ, ਮੈਂ ਹਾਰ ਕੇ, ਮੈਂ ਸਾਰੇ ਪਾਸਿਆਂ ਤੋਂ ਹਾਰ ਕੇ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਉਹ ਪੂਰਾ ਗਿਆਨ ਬਖਸ਼ ਜਿਸ ਨਾਲ ਮੈਂ ਬਾਰ-ਬਾਰ ਦੇ ਜਨਮ ਮਰਨ ਤੋਂ ਪਾਰ ਹੋ ਜਾਵਾਂ। ਕਈ ਸੰਤ ਤਾਂ ਕਹਿੰਦੇ ਹਨ ਕਿ ਮਨੁੱਖ ਨੂੰ ਲੱਖਾਂ ਜਨਮ ਵੀ ਲੈਣੇ ਪੈ ਸਕਦੇ ਹਨ, ਜਿੰਨੀ ਦੇਰ ਕੋਈ ਮਨੁੱਖ ਪੂਰਨ ਸੱਚ ਨਹੀਂ ਹੋ ਜਾਂਦਾ। ਸ੍ਰੀ ਕਬੀਰ ਸਾਹਿਬ ਜੀ ਨੇ ਗੁਰਬਾਣੀ ਵਿੱਚ ਖਾਲਸੇ ਦਾ ਸੰਕਲਪ ਇਸ ਤਰ੍ਹਾਂ ਰੱਖਿਆ ਹੈ: ਪਰਿਓ ਕਾਲ ਸਭੈ ਜਗ ਊਪਰ, ਮਾਹਿ ਲਿਖੇ ਬ੍ਰਹਮ ਗਿਆਨੀ। ਕਹੋ ਕਬੀਰ ਜਨ ਭੈ ਖਾਲਸੇ, ਪ੍ਰੇਮ ਭਗਤ ਜਹ ਜਾਨੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੰਕਲਪ ਹੈ ਕਿ ਜੋ ਖਾਲਸਾ ਹੋ ਗਿਆ, ਜੋ ਪੂਰਨ ਹੋ ਗਿਆ, ਸੱਚ ਹੋ ਗਿਆ, ਉਹ ਅੰਮ੍ਰਿਤ ਨੂੰ ਉਪਲਬਧ ਹੋ ਗਿਆ, ਉਹ ਅਮਰ ਹੋ ਗਿਆ, ਉਹ ਮੌਤ ਤੋਂ ਪਾਰ ਹੋ ਗਿਆ, ਉਸਨੇ ਅੰਮ੍ਰਿਤ ਨੂੰ ਪਾ ਲਿਆ।
ਕਬੀਰ ਸਾਹਿਬ ਕਹਿੰਦੇ ਹਨ ਕਿ ਸਾਰਾ ਜੱਗ ਸਮੇਤ ਉਹ ਗਿਆਨੀ ਜੋ ਅਜੇ ਭਰਮ ਵਿੱਚ ਹਨ, ਇਹ ਸਭ ਸਮੇਂ ਵਿੱਚ, ਕਾਲ ਵਿੱਚ, ਜਨਮ ਅਤੇ ਮਰਨ ਵਿੱਚ ਹਨ। ਲੇਕਿਨ ਜਿਸ ਨੇ ਪ੍ਰੇਮਾ ਭਗਤੀ ਨੂੰ ਜਾਣ ਲਿਆ, ਜਿਸ ਨੇ ਪ੍ਰੇਮ ਨੂੰ ਜਾਣ ਲਿਆ, ਉਹ ਮਨੁੱਖ ਖਾਲਸਾ ਹੋ ਗਿਆ, ਉਹ ਸ਼ੁੱਧ ਹੋ ਗਿਆ, ਉਹ ਪੂਰਾ ਹੋ ਗਿਆ। ਜਿਸ ਨੇ ਪ੍ਰੇਮ ਨੂੰ ਜਾਣ ਲਿਆ, ਉਹ ਸੱਚ ਹੋ ਗਿਆ, ਉਹ ਅੰਮ੍ਰਿਤ ਹੋ ਗਿਆ। ਧਾਰਮਿਕ ਮਹਾਂਪੁਰਖ ਕਹਿੰਦੇ ਹਨ ਕਿ ਪਰਮਾਤਮਾ ਹੀ ਸੱਚ ਹੈ, ਬਾਕੀ ਸਭ ਬਿਨਸਨਹਾਰ ਹੈ। ਇਸ ਪੱਖ ਨੂੰ ਹੁਣ ਸਾਇੰਸਕਾਰਾਂ ਨੇ ਵੀ ਇਸ ਤਰ੍ਹਾਂ ਬਿਆਨ ਕੀਤਾ ਹੈ। ਸਾਇੰਸਕਾਰਾਂ ਦੀ ਖੋਜ ਇਹ ਕਹਿੰਦੀ ਹੈ ਕਿ ਇਸ ਸ੍ਰਿਸ਼ਟੀ ਵਿੱਚ ਜੋ ਵੀ ਨਜ਼ਰ ਆਉਂਦਾ ਹੈ, ਇਸ ਸ੍ਰਿਸ਼ਟੀ ਵਿੱਚ ਜੋ ਜੋ ਪਦਾਰਥ ਨਜ਼ਰ ਆਉਂਦਾ ਹੈ, ਇਹ ਪਦਾਰਥ ਹੈ ਹੀ ਨਹੀਂ, ਕਿਉਂਕਿ ਇਹ ਸਭ ਕੁਝ ਤਾਂ ਉਸ ਅਦਿੱਖ ਸ਼ਕਤੀ, ਉਸ ਨਾ ਦਿਸਣ ਵਾਲੀ ਸ਼ਕਤੀ ਦਾ, ਨਾ ਦਿਸਣ ਵਾਲੀ ਊਰਜਾ ਦਾ ਜੋੜ ਹੈ। ਇਸ ਵਿੱਚ ਪਰਮਾਤਮਾ ਦੀ ਇਹ ਕਰਾਮਾਤ ਹੈ ਕਿ ਇਹ ਊਰਜਾ ਇਕੱਠੀ ਹੋ ਕੇ ਮਨੁੱਖ ਦਾ ਰੂਪ ਧਾਰ ਲੈਂਦੀ ਹੈ। ਇਹੀ ਊਰਜਾ, ਇਹੀ ਸ਼ਕਤੀ ਇਕੱਠੀ ਹੋ ਕੇ ਪਸ਼ੂ, ਪੰਛੀ, ਬਨਸਪਤੀ ਅਤੇ ਸਭ ਪਦਾਰਥ ਬਣ ਜਾਂਦੀ ਹੈ। ਇਹੀ ਊਰਜਾ ਸ੍ਰਿਸ਼ਟੀ ਬਣ ਜਾਂਦੀ ਹੈ। ਜਦੋਂ ਕਦੇ ਇਹ ਊਰਜਾ ਸਰੀਰਾਂ ਵਿੱਚੋਂ ਨਿਕਲ ਜਾਂਦੀ ਹੈ ਤਾਂ ਫਿਰ ਇਹ ਸਰੀਰ ਮਿੱਟੀ ਹੋ ਜਾਂਦੇ ਹਨ, ਇਹ ਸਰੀਰ ਸੜ ਜਾਂਦੇ ਹਨ। ਸਾਇੰਸਕਾਰ ਕਹਿੰਦੇ ਹਨ ਕਿ ਊਰਜਾ ਤੋਂ ਬਿਨਾਂ ਸ੍ਰਿਸ਼ਟੀ ਵਿੱਚ ਕੁਝ ਹੋਰ ਹੈ ਹੀ ਨਹੀਂ, ਕੇਵਲ ਤੇ ਕੇਵਲ ਇੱਕ ਅਦਿੱਖ ਊਰਜਾ ਹੈ ਜੋ ਸਭ ਕੁਝ ਬਣ ਜਾਂਦੀ ਹੈ। ਅਤੇ ਇਸ ਊਰਜਾ ਵਿੱਚ ਇੱਕ ਹੋਰ ਚਮਤਕਾਰ ਹੈ ਕਿ ਇਸ ਊਰਜਾ ਦੇ ਪਿੱਛੇ ਜਾਗਰੂਕ ਚੇਤਨਾ ਵੀ ਹੈ, ਜਾਗਰੂਕ ਸੂਝ-ਬੂਝ ਵੀ ਹੈ। ਇੱਕੋ ਊਰਜਾ ਸ਼ਕਤੀ ਹੀ ਸਾਰੀ ਸ੍ਰਿਸ਼ਟੀ ਦਾ ਫੈਲਾਵ ਹੈ। ਗੁਰਬਾਣੀ ਦਾ ਫਰਮਾਨ ਹੈ, ਏਕੈ ਰੂਪ ਅਨੂਪ ਸਰੂਪਾ, ਰੰਕ ਪਿਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਜਾ ਹੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ।
ਇਹਨਾਂ ਤੁਕਾਂ ਦਾ ਅਰਥ ਹੈ ਕਿ ਇੱਕੋ ਊਰਜਾ, ਇੱਕੋ ਸ਼ਕਤੀ ਨੇ ਸਭ ਰੂਪ ਧਾਰਨ ਕੀਤੇ ਹਨ। ਕਿਤੇ ਉਹ ਰੰਕ ਹੈ, ਕਿਤੇ ਉਹ ਰਾਜਾ ਹੈ। ਜਦੋਂ ਉਹ ਇੱਕ ਹੈ ਤਾਂ ਉਸ ਦੇ ਸਰੂਪ ਨੂੰ, ਉਸ ਦੇ ਸਰੂਪ ਦੀ ਉਪਮਾ ਹੀ ਨਹੀਂ ਕੀਤੀ ਜਾ ਸਕਦੀ। ਉਸ ਇੱਕੋ ਸ਼ਕਤੀ ਨੇ ਆਂਡੇ ਵਿੱਚੋਂ, ਪੇਟ ਵਿੱਚੋਂ, ਪਸੀਨੇ ਵਿੱਚੋਂ ਅਤੇ ਧਰਤੀ ਵਿੱਚੋਂ ਉੱਗ ਕੇ ਤਰ੍ਹਾਂ ਤਰ੍ਹਾਂ ਨਾਲ ਜੀਵਾਂ ਦੀ ਰਚਨਾ ਦੇ ਰੂਪ ਵਿੱਚ ਆਪਣੇ ਆਪ ਨੂੰ ਪ੍ਰਗਟ ਕੀਤਾ ਹੈ। ਕਿਤੇ ਉਹ ਸ਼ਕਤੀ, ਕਿਤੇ ਉਹ ਊਰਜਾ ਕਿਸੇ ਰਾਜੇ ਦਾ ਸਮੂਹ ਬਣੀ ਹੋਈ ਹੈ, ਕਿਤੇ ਉਹ ਸ਼ਕਤੀ ਰਾਜਾ ਬਣੀ ਹੋਈ ਹੈ, ਕਿਤੇ ਉਹ ਸ਼ਕਤੀ ਭਗਤੀ ਭਾਵ ਵਿੱਚ ਸ਼ੰਕਰ ਵਾਂਗੂ ਸੁੰਗੜ ਕੇ ਚੇਤਨਾ ਨੂੰ ਇਕਾਗਰ ਕਰਕੇ ਬੈਠੀ ਹੋਈ ਹੈ। ਉਹ ਸੋਹਣੇ ਰੂਪ ਵਾਲੀ ਸ਼ਕਤੀ ਜੋ ਆਪੇ ਤੋਂ ਪ੍ਰਕਾਸ਼ਮਾਨ ਹੈ, ਜਦੋਂ ਉਹ ਸ਼ਕਤੀ ਸ੍ਰਿਸ਼ਟੀ ਬਣ ਕੇ ਨਜ਼ਰ ਆਉਂਦੀ ਹੈ ਤਾਂ ਬੜਾ ਅਚੰਭਾ ਹੁੰਦਾ ਹੈ, ਮਨ ਨੂੰ ਹੈਰਾਨ ਕਰ ਦੇਣ ਵਾਲੀ ਸਥਿਤੀ ਬਣਦੀ ਹੈ। ਸੋ ਮਨੁੱਖ ਇਸ ਸ੍ਰਿਸ਼ਟੀ ਦੀ ਚੇਤਨਾ ਦਾ ਸਿਖਰ ਹੈ। ਸ੍ਰਿਸ਼ਟੀ ਵਿੱਚ ਮਨੁੱਖ ਨੂੰ ਹੀ ਐਸਾ ਗਿਆਨ ਹਾਸਲ ਹੈ। ਮਨੁੱਖ ਦੇ ਕੋਲ ਇੱਕੋ ਇੱਕ ਆਪਣੀ ਨਿੱਜੀ ਸੰਪਤੀ ਹੈ, ਜਿਸ ਨੂੰ ਕੋਈ ਵੀ ਮਨੁੱਖ ਤੋਂ ਖੋਹ ਨਹੀਂ ਸਕਦਾ। ਉਹ ਸੰਪਤੀ ਹੈ ਮਨੁੱਖ ਦੀ ਚੇਤਨਾ ਦਾ ਸੱਚ ਵੱਲ ਵਿਕਾਸ ਕਰ ਲੈਣਾ, ਮਨੁੱਖ ਦਾ ਮੌਤ ਰਹਿਤ ਅੰਮ੍ਰਿਤ ਹੋ ਜਾਣਾ, ਮਨੁੱਖ ਦਾ ਸੱਚ ਹੋ ਜਾਣਾ, ਮਨੁੱਖ ਦਾ ਸੱਚ ਵਿੱਚ ਸਮਾ ਜਾਣਾ। ਮਨੁੱਖ ਕੋਲ ਉਹ ਸੰਪਤੀ ਹੈ ਜੋ ਮਨੁੱਖ ਦਾ ਕਿਸੇ ਬੀਜ ਵਾਂਗੂ ਦਰਖਤ ਬਣ ਕੇ ਜੀਵਨ ਦੀ ਸਾਰੀ ਪ੍ਰਕਿਰਿਆ ਨੂੰ ਮਾਣ ਕੇ ਮੁੜ ਬੀਜ ਵਿੱਚ ਤਬਦੀਲ ਹੋ ਜਾਣਾ, ਮਨੁੱਖ ਦਾ ਸੱਚ ਹੋ ਜਾਣਾ। ਜਪ ਆਦਿ ਸੱਚ, ਜੁਗਾਦਿ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।